ਲੁਧਿਆਣਾ ਦੇ ਦੁਗਰੀ ਰੋਡ ਤੇ ਨਿਕਲ ਰਹੀ ਇੱਕ ਬਰਾਤ ਤੇ ਕੁਝ ਅਣਪਛਾਤੇ ਕਾਰ ਸਵਾਰ ਨੌਜਵਾਨਾਂ ਨੇ ਹਮਲਾ ਕਰ ਦਿੱਤਾ, ਜਿਸ ਕਾਰਨ ਬਰਾਤ ਵਿੱਚ ਸ਼ਾਮਲ ਲਾੜੇ ਸਮੇਤ ਤਿੰਨ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਨੇੜੇ ਦੇ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਦਰਅਸਲ ਇਹ ਵਿਵਾਦ ਬਰਾਤ ਵੱਲੋਂ ਰਸਤਾ ਨਾ ਦੇਣ ਦੇ ਚੱਲਦੇ ਹੋਇਆ ਹੈ ਤੇ ਹਮਲਾਵਰ ਨੌਜਵਾਨ ਪਗੜੀਧਾਰੀ ਸਨ ਤੇ ਉਹਨਾਂ ਦੀ ਇਹ ਸਾਰੀ ਕਰਤੂਤ ਨਜ਼ਦੀਕ ਹੀ ਇੱਕ ਪੈਟਰੋਲ ਪੰਪ ਤੇ ਲੱਗੇ CCTV ਕੈਮਰੇ ਵਿੱਚ ਕੈਦ ਹੋ ਗਈ ਹੈ। ਫਿਲਹਾਲ ਹਮਲਾ ਕਰਨ ਵਾਲੇ ਨੌਜਵਾਨ ਮੌਕੇ ਤੋਂ ਫਰਾਰ ਦੱਸੇ ਜਾ ਰਹੇ ਹਨ ਤੇ ਪੁਲਿਸ CCTV footage ਦੇ ਆਧਾਰ ਤੇ ਆਰੋਪੀਆਂ ਦੀ ਭਾਲ ਵਿੱਚ ਜੁਟ ਗਈ ਹੈ।
ਅੰਬੇਦਕਰ ਨਗਰ ਦੇ ਵਿੱਚ ਕਾਨਪੁਰੀਆ ਬਰਾਦਰੀ ਰਹਿੰਦੀ ਹੈ। ਇਹਨਾਂ ਦੇ ਅੱਜ ਤਿੰਨ ਮੈਰਿਜ ਸੀਗੀਆਂ ਤੇ ਇੱਥੇ ਕਿਤੇ ਨੱਚ ਰਹੇ ਸੀ ਇਹ ਦੁਗਰੀ ਰੋਡ ਤੇ, ਤੇ ਕੋਈ ਆਲਟੋ ਅਨਨੋਨ ਨੰਬਰ ਦਾ ਲੱਗ ਗਿਆ ਪਤਾ ਉਹਦਾ, ਉਹਨਾਂ ਦੇ ਨਾਲ ਇਹਨਾਂ ਨੇ ਝਗੜਾ ਕੀਤਾ, ਉਹ ਇਹ ਮੁੰਡੇ ਦੇ ਸੱਟ ਮਾਰ ਕੇ ਹੈਗੇ ਆ ਤੇ ਅਸੀਂ ਨੰਬਰ ਟਰੇਸ ਕਰ ਲਿਆ, ਬਸ ਉਹ ਜਲਦੀ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ। ਹਾਂ, ਜਿਹੜਾ ਦੁੱਲਾ ਸੀ ਉਹਦੇ ਸੱਟ ਲੱਗੀ ਹੈ। ਕੋਈ ਬਾਅਦ ਚ ਪਤਾ ਲੱਗੂਗਾ ਵੀ ਕੀ ਇਹਨਾਂ ਦੀ ਰੰਜਿਸ਼ ਸੀ, ਕੀ ਗੱਲ ਸੀ, ਕੀ ਬਾਤ ਸੀ ਹੋਈ ਸੀਗੀ। ਬਸ ਉਹੀ ਕੋਈ ਗੱਲ ਹੋਈ ਹੋਣੀ ਹੈ ਨਾ, ਉਹ ਜ਼ਿਆਦਾ ਤਹਿਸ ਚ ਆ ਕੇ ਕਿਤੇ ਇਹਨਾਂ ਨੇ ਉਹਨੂੰ ਕਰ ਦਿੱਤਾ, ਪਰ ਅਸੀਂ ਨੰਬਰ ਤੋਂ ਪਤਾ ਲੱਗ ਜਾਣਾ ਹੈਗਾ, ਨੰਬਰ ਆਲਟੋ ਦਾ ਹੀ ਹੈ ਸੇਮ।
ਬਰਾਤ ਆਈ ਦੀ ਸਰ, ਗੱਡੀ ਉਧਰੋਂ ਆਂਦੀ ਪਈ ਸੀ, ਇਧਰੋਂ ਜਨਾਨੀ ਇੱਕਦਮ ਲੰਗੀ, ਬੱਸ ਵਾਲੇ ਨੇ ਇੱਕਦਮ ਇੱਦਾਂ ਵੱਜੀ ਉਹਦੇ ਵਿੱਚ ਆ ਕੇ। ਉਹਨੇ ਕਿਹਾ ਭਾਈ ਹੌਲੀ ਚਲਾ ਲੈ, ਉਹਨੇ ਛੂਟ ਗਾਲ ਕੱਢੀ। ਗਾਲ ਕੱਢਣ ਤੋਂ ਬਾਅਦ ਮੁੰਡਾ ਕਹਿੰਦਾ ਤੇਰੇ ਬੀਅਰ ਮਾਰ ਦਾਂਗਾ। ਉਹ ਕਹਿੰਦਾ ਵੀਰੇ ਛੱਡ ਜਾਣ ਦੇ। ਮੈਂ ਉਹ ਤੇਲ ਪਵਾ ਕੇ ਤੇ ਆਇਆ ਤੇ ਉਹਨੇ ਤੇ ਕਿਰਪਾਨ ਖਿੰਨ ਕੇ ਮੁੰਡੇ ਦੇ ਹੱਥ ਤੇ ਮਾਰੀ, ਫਿਰ ਛੁੜ ਦੁੱਲੇ ਤੇ ਮਾਰੀ, ਦੁੱਲੇ ਤੇ ਮਾਰੀ। ਦੁੱਲਾ ਹੀ ਕਿਆ ਮੰਨ ਲੇਗਾ ਇਹ ਡਾਕਟਰ ਮੈਂ ਨਗਰ ਲਗਾਏਗਾ।
ਪਰ ਹੈ ਤਾਂ ਬਰਾਤੀ ਆ।
ਚਾਰ ਮੁੰਡੇ ਸੀ ਉਹ, ਤਿੰਨ ਸਰਦਾਰ ਸੀ, ਇੱਕ ਮੋਨਾ ਸੀ। ਉਹਨਾਂ ਨੇ ਬਹੁਤ ਕੁੱਟਿਆ। ਚਾਰ ਪੰਜ ਮੁੰਡੇ ਦੇ ਹੱਥ ਤੇ ਵੀ, ਉਂਗਲੇ ਤੇ ਸੱਟ ਲੱਗੀ ਵੀ ਹੈਗੀ। ਮੇਰੇ ਵੀ ਆ ਬਾਲ ਸਾਰਾ ਛੁਡਾਉਣ ਚ ਕਾਫੀ ਸੱਟ ਲੱਗੀ ਹੈ ਭਾਈ ਮੇਰੇ ਵੀ।
ਗੁਪਤ ਸੱਟ
ਗੁਪਤ ਬੁੱਧਾ।
ਇਸਕੇ ਵੀ ਲੱਗੇ ਸੱਟ।
ਕਾਫੀ ਮੁੰਡੇ ਸਭ ਕਾਫੀ ਸੱਟ ਲੱਗੀ ਉਹਦੇ ਮੁੰਡੇ ਦੇ।
ਲੁਧਿਆਣਾ ਤੋਂ ਵਿਵੇਕ ਢੱਲ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988654547 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।